ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ ਨਵੀਂ ਕਹਾਣੀ ਲੈ ਕੇ ਜੁੜੇ ਹਾਂ ਜੀ ਮੈਂ ਗੁਰਿੰਦਰ ਇੱਕ ਵਾਰੀ ਫੇਰ ਤੋਂ। ਅੱਜ ਜਿਹੜੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹ ਸੰਬੰਧ ਰੱਖਦੀ ਆ ਜੀ ਹਰਿਆਣੇ ਦੇ ਨਾਲ। ਹਰਿਆਣੇ ਦੇ ਵਿੱਚ ਇੱਕ ਇਲਾਕਾ ਵਾ ਜੀ ਭਵਾਨੀ, ਉੱਥੇ ਦੀ ਰਹਿਣ ਵਾਲੀ ਇੱਕ ਔਰਤ ਜਿਹਦਾ ਨਾਮ ਹੈ ਜੀ ਰਵੀਨਾ। ਉਹਦੀ ਉਮਰ ਹੈ ਜੀ ਬੱਤੀ ਕੁ ਸਾਲ। ਅੱਜ ਤੋਂ ਅੱਠ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ ਪ੍ਰਵੀਨ ਨਾਮ ਦੇ ਮੁੰਡੇ ਨਾਲ। ਪ੍ਰਵੀਨ ਤੇ ਜਦੋਂ ਰਵੀਨਾ ਦਾ ਵਿਆਹ ਹੁੰਦਾ, ਇਹਨਾਂ ਦਾ ਇਹਨਾਂ ਦੇ ਘਰ ਇੱਕ ਬੱਚੇ ਨੇ ਵੀ ਜਨਮ ਲਿਆ ਜੋ ਹੁਣ ਛੇ ਸਾਲ ਦਾ ਹੋ ਚੁੱਕਿਆ ਸੀ। ਬਹੁਤ ਹੱਸਦਾ ਖੇਡਦਾ ਪਰਿਵਾਰ ਸੀ ਤੇ ਅੱਠ ਸਾਲਾਂ ਦੇ ਵਿੱਚ ਪ੍ਰਵੀਨ ਤੇ ਰਵੀਨਾ ਦੇ ਵਿੱਚ ਕਦੇ ਵੀ ਕੋਈ ਝਗੜਾ ਨਹੀਂ ਹੋਇਆ ਸੀ। ਪ੍ਰਵੀਨ ਰਵੀਨਾ ਤੋਂ ਬਹੁਤ ਖੁਸ਼ ਸੀ ਤੇ ਰਵੀਨਾ ਪ੍ਰਵੀਨ ਤੋਂ ਬਹੁਤ ਖੁਸ਼ ਸੀਗੀ। ਪ੍ਰਵੀਨ ਆਟੋ ਚਲਾਉਂਦਾ ਸੀ, ਆਟੋ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾਉਂਦਾ ਸੀ, ਜਿੰਨੇ ਵੀ ਕਮਾਉਂਦਾ ਸੀ ਉਹਦੇ ਵਿੱਚ ਖੁਸ਼ ਸੀ, ਪਰਿਵਾਰ ਨੂੰ ਵੀ ਪੂਰਾ ਉਹਨੇ ਖੁਸ਼ ਰੱਖਿਆ ਹੋਇਆ ਸੀ। ਅਚਾਨਕ ਚੜ੍ਹਦਾ ਜੀ ਦੋ ਹਜ਼ਾਰ ਚੌਵੀ ਤੇ ਉਦੋਂ ਇਸ ਪਰਿਵਾਰ ਨੂੰ ਨਜ਼ਰ ਲੱਗ ਜਾਂਦੀ ਆ ਕਿਸੇ ਦੀ। ਦੋ ਹਜ਼ਾਰ ਚੌਵੀ ਦੇ ਵਿੱਚ ਰਵੀਨਾ ਤੇ ਪ੍ਰਵੀਨ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋ ਜਾਂਦਾ, ਜਿਹੜਾ ਕਦੇ ਨਹੀਂ ਸੀ ਹੋਇਆ। ਝਗੜੇ ਦਾ ਕਾਰਨ ਕੀ ਸੀਗਾ ਕਿ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਰਵੀਨਾ ਵੀ ਦੇਖਦੀ ਆ ਕਿ ਬਹੁਤ ਸਾਰੀਆਂ ਜਿਹੜੀਆਂ ਲੇਡੀਜ਼ ਨੇ ਉਹ Instagram ਤੇ ਰੀਲਸ ਬਣਾਉਂਦੀਆਂ ਨੇ, YouTube ਦੇ ਉੱਤੇ ਵੀਡੀਓਜ਼ ਬਣਾ ਬਣਾ ਕੇ ਪਾਉਂਦੀਆਂ ਨੇ, ਪੈਸਾ ਕਮਾਉਂਦੀਆਂ ਨੇ। ਰਵੀਨਾ ਵੀ ਆਪਣਾ ਹੱਥ ਅਜਮਾਉਣਾ ਚਾਹੁੰਦੀ ਆ, ਉਹ ਇੰਸਟਾ ਦੇ ਉੱਤੇ ਆਪਣੀਆਂ ਰੀਲਸ ਬਣਾਉਣੀਆਂ ਸ਼ੁਰੂ ਕਰ ਦਿੰਦੀ ਆ ਤੇ ਉਹਨੂੰ ਹੌਲੀ ਹੌਲੀ ਰਿਸਪੌਂਸ ਆਉਣਾ ਸ਼ੁਰੂ ਹੋ ਜਾਂਦਾ, ਉਹਦੇ ਫਾਲੋਅਰ ਆ ਜਿਹੜੇ ਵਧਣ ਲੱਗ ਜਾਂਦੇ ਨੇ। ਹੁਣ ਰਵੀਨਾ ਇਹ ਦੇਖ ਕੇ ਬਹੁਤ ਖੁਸ਼ ਹੁੰਦੀ ਆ, ਬਹੁਤ ਸੁਪਨੇ ਸਜਾ ਲੈਂਦੀ ਆ, ਉਹਦੀਆਂ ਇੱਛਾਵਾਂ ਨੇ ਜਿਹੜੀਆਂ ਬਹੁਤ ਵੱਧ ਜਾਂਦੀਆਂ ਨੇ, ਉਹਦੇ ਖਰਚੇ ਵੀ ਵੱਧ ਜਾਂਦੇ ਆ। ਖਰਚੇ ਤਾਂ ਕਰਕੇ ਵੱਧ ਜਾਂਦੇ ਆ, ਹੁਣ ਉਹਨੂੰ ਇਹ ਹੁੰਦਾ ਸੀ ਵੀ ਮੈਨੂੰ ਇੰਨੇ ਲੋਕ ਦੇਖਦੇ ਆ, ਲੱਖਾਂ ਦੇ ਵਿੱਚ ਮੇਰੇ ਵਿਊਜ਼ ਜਾਣ ਲੱਗ ਗਏ, ਵੀ ਮੈਂ ਨਵੇਂ ਤੋਂ ਨਵਾਂ ਕੱਪੜਾ ਜਿਹੜਾ ਰੋਜ਼ ਪਾ ਕੇ ਰੀਲਸ ਬਣਾਵਾਂ। ਕੱਪੜਿਆਂ ਦਾ ਖਰਚਾ ਜਿਹੜਾ ਵਧਣ ਲੱਗ ਗਿਆ ਸੀ। ਆਪਣੇ ਘਰ ਵਾਲੇ ਪ੍ਰਵੀਨ ਤੋਂ ਉਹ ਰੋਜ਼ ਪੈਸੇ ਮੰਗਦੀ ਸੀ ਕਿ ਮੈਂ ਡਰੈਸ ਲੈਣੀ ਆ, ਮੈਂ ਸੂਟ ਲੈਣਾ। ਇਸ ਗੱਲ ਤੋਂ ਪ੍ਰਵੀਨ ਪਰੇਸ਼ਾਨ ਹੋ ਜਾਂਦਾ ਸੀ ਤੇ ਝਗੜਾ ਕਰਦਾ ਸੀ। ਇਸ ਤੋਂ ਇਲਾਵਾ ਹੁਣ ਉਹਦਾ ਧਿਆਨ ਪੂਰੀ ਤਰ੍ਹਾਂ ਰੀਲਾਂ ਬਣਾਉਣ ਤੇ ਕੇਂਦਰਿਤ ਹੋ ਗਿਆ ਸੀ, YouTube ਤੇ Instagram ਤੇ ਕੇਂਦਰਿਤ ਹੋ ਗਿਆ ਸੀ। ਨਾ ਤਾਂ ਉਹ ਬੱਚੇ ਵੱਲ ਧਿਆਨ ਦੇ ਰਹੀ ਸੀ ਤੇ ਨਾ ਹੀ ਉਹ ਤੇ ਇਹ ਧਿਆਨ ਦੇ ਪਾ ਰਹੀ ਸੀ ਕਿ ਪ੍ਰਵੀਨ ਵੀ ਉਹਦੇ ਨਾਲ ਜੁੜਿਆ ਹੋਇਆ, ਵੀ ਉਹਦੇ ਉਹ ਫਰਜ਼ ਨੇ ਉਹਦੇ ਪ੍ਰਤੀ ਵੀ। ਪਰ ਉਹਨੂੰ ਸਿਰਫ ਆਪਣੀਆਂ ਹੁਣ ਰੀਲਾਂ ਦਿਖਦੀਆਂ ਸੀ। ਨਾ ਪ੍ਰਵੀਨ ਨੂੰ ਸਵੇਰੇ ਉਹ ਖਾਣਾ ਟਾਈਮ ਤੇ ਖਵਾਉਂਦੀ ਸੀ, ਨਾ ਉਹ ਸਕੂਲ ਦੇ ਲਈ ਆਪਣੇ ਬੱਚੇ ਨੂੰ ਟਾਈਮ ਤੇ ਤਿਆਰ ਕਰ ਪਾਉਂਦੀ ਸੀਗੀ। ਫਿਰ ਵੀ ਜੀ ਪ੍ਰਵੀਨ ਜਿਹੜਾ ਕਿਸੇ ਤਰ੍ਹਾਂ ਐਡਜਸਟ ਕਰ ਰਿਹਾ ਸੀ, ਉਹਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰਦਾ ਵੀ ਇਹ ਸਾਰਾ ਕੁਝ ਠੀਕ ਨਹੀਂ, ਵੀ ਮੈਂ ਤੈਨੂੰ ਰੀਲਾਂ ਬਣਾਉਣ ਤੋਂ ਨਹੀਂ ਰੋਕਦਾ, ਪਰ ਤੂੰ ਅ, ਸਮਾਂ ਜਿਹੜਾ ਵਾ ਉਹਦਾ ਮੈਨੇਜ ਤੈਨੂੰ ਕਰਨਾ ਪੈਣਾ ਵਾ, ਵੀ ਘਰ ਦੀਆਂ ਜ਼ਿੰਮੇਵਾਰੀਆਂ ਵੀ ਤੈਨੂੰ ਚੱਕਣੀਆਂ ਪੈਣੀਆਂ ਤੇ ਰੀਲਾਂ ਬਣਾਉਣ ਲਈ ਆਪਣਾ ਜਿਹੜਾ ਸਮਾਂ ਵਾ ਉਹ ਤੂੰ ਅਲੱਗ ਰੱਖ। ਹੁਣ ਪ੍ਰਵੀਨ ਉਹਨੂੰ ਸਮਝਾਉਂਦਾ ਸੀ ਤਾਂ ਰਵੀਨਾ ਨੂੰ ਚੰਗਾ ਨਹੀਂ ਸੀ ਲੱਗਦਾ। ਹੁਣ ਉਹਨੂੰ ਪ੍ਰਵੀਨ ਹੀ ਚੰਗਾ ਨਹੀਂ ਸੀ ਲੱਗਦਾ, ਕਿਉਂਕਿ ਉਹਨੂੰ ਇਹ ਲੱਗਦਾ ਸੀ ਕਿ ਉਹਦੇ ਚਾਹਣ ਵਾਲੇ ਬਹੁਤ ਹੋ ਰਹੇ ਨੇ, ਕਿ ਉਹ ਬਹੁਤ ਖੂਬਸੂਰਤ ਆ, ਪਰ ਉਹਦਾ ਜਿਹੜਾ ਘਰ ਵਾਲਾ ਉਹ ਬਦਸੂਰਤ ਆ। ਹੁਣ ਉਹਨੂੰ ਆਪਣਾ ਜਿਹੜਾ ਘਰ ਵਾਲਾ ਪ੍ਰਵੀਨ ਉਹ ਬਦਸੂਰਤ ਤੇ ਕਾਲਾ ਵੀ ਰੰਗ ਦਾ ਲੱਗਣ ਲੱਗ ਗਿਆ ਸੀਗਾ। ਪਰ ਪ੍ਰਵੀਨ ਫੇਰ ਵੀ ਇਸ ਗੱਲ ਨੂੰ ਗੌਲਦਾ ਨਹੀਂ ਤੇ ਉਹ ਹੋਰ ਜ਼ਿਆਦਾ ਜਿੱਦਾਂ ਰੀਲਸ ਜਿੱਦਾਂ ਜਿੱਦਾਂ ਪਾਈ ਜਾਂਦੀ ਆ, ਉਹਦੇ ਹੋਰ ਫਾਲੋਅਰਸ ਵਧੀ ਜਾਂਦੇ ਆ ਰਵੀਨਾ ਦੇ। ਰਵੀਨਾ ਦੇ ਨਾਲ ਬਹੁਤ ਸਾਰੇ ਲੋਕ ਜੁੜ ਜਾਂਦੇ ਆ। ਇੰਸਟਾ ਤੋਂ ਬਾਅਦ ਉਹ YouTube ਦੇ ਉੱਤੇ ਵੀ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰਦੀ ਆ ਤੇ ਉਹਨੂੰ ਇੱਕ ਇਨਕਮ ਵੀ ਚੰਗੀ ਆਉਣੀ ਸ਼ੁਰੂ ਹੋ ਜਾਂਦੀ ਆ। YouTube ਤੋਂ ਵੀ ਤੇ Instagram ਤੇ ਵੀ ਉਹਨੂੰ ਐਡਸ ਵਗੈਰਾ ਮਿਲਣ ਲੱਗ ਜਾਂਦੀਆਂ ਨੇ ਤੇ ਉਹ ਚੰਗੇ ਪੈਸੇ ਵੀ ਕਮਾਉਣ ਲੱਗ ਜਾਂਦੀ ਹੈ। ਤੇ ਹੁਣ ਉਹਨੇ ਪ੍ਰਵੀਨ ਨੂੰ ਕੀ ਸਮਝਣਾ ਸੀ, ਕੁਝ ਨਹੀਂ ਸੀ ਸਮਝਦੀ। ਇੱਦਾਂ ਹੀ Instagram ਦੇ ਉੱਤੇ ਉਹਨੂੰ ਇੱਕ ਸੁਰੇਸ਼ ਨਾਮ ਦਾ ਇਨਫਲੂਐਂਸਰ, ਉਹ ਵੀ Instagram ਤੇ ਰੀਲਸ ਬਣਾਉਂਦਾ ਸੀ, ਉਹ ਮਿਲਦਾ। ਇਹਨਾਂ ਦੋਨਾਂ ਦੀ Instagram ਤੇ ਹੀ ਚੈਟ ਹੁੰਦੀ ਆ ਇੱਕ ਦੂਜੇ ਦੇ ਨਾਲ। ਇਹ ਪਹਿਲਾਂ ਕੰਮ ਦੇ ਸਿਲਸਿਲੇ ਦੇ ਵਿੱਚ ਗੱਲ ਕਰਦੇ ਨੇ। ਸੁਰੇਸ਼ ਕਹਿੰਦਾ ਕਿ ਮੈਨੂੰ ਇੱਕ ਜਿਹੜੀ ਲੜਕੀ ਦੀ ਤਲਾਸ਼ ਹੈ ਕਿ ਮੈਂ YouTube ਦੇ ਉੱਤੇ ਟੈਲੀਫਿਲਮਸ ਦਾ ਇੱਕ ਚੈਨਲ ਬਣਾ ਰਿਹਾ ਵਾਂ ਤੇ ਮੈਂ ਟੈਲੀਫਿਲਮਾਂ ਬਣਾਇਆ ਕਰਨੀਆਂ ਨੇ, ਉਹਦੇ ਵਿੱਚ ਮੈਨੂੰ ਕੋਈ ਪਤਨੀ ਦਾ ਰੋਲ ਕਰਨ ਵਾਲੀ, ਕਦੇ ਕੋਈ ਗਰਲਫਰੈਂਡ ਦਾ ਰੋਲ ਕਰਨ ਵਾਲੀ, ਕਦੇ ਸੱਸ ਦਾ ਰੋਲ ਕਰਨ ਵਾਲੀ, ਇੱਦਾਂ ਦੇ ਅਲੱਗ-ਅਲੱਗ ਕਰੈਕਟਰ ਮੈਨੂੰ ਇੱਕੋ ਲੇਡੀ ਚੋਂ ਚਾਹੀਦੇ ਨੇ ਕਿ ਤੂੰ ਉਹਦੇ ਲਈ ਪਰਫੈਕਟ ਆ। ਤੇ ਉਹਨੂੰ ਕਹਿੰਦਾ ਵੀ ਵੀ ਮੇਰਾ ਜਿਹੜਾ ਚੈਨਲ ਆ, ਜੋ ਵੀ ਉਹਦੀ ਕਮਾਈ ਹੋਊਗੀ ਆਪਾਂ ਉਹ ਅੱਧੀ ਅੱਧੀ ਕਰਿਆ ਕਰਾਂਗੇ। ਰਵੀਨਾ ਵਾ ਜਿਹੜੀ ਇਸ ਗੱਲ ਤੇ ਬਿਲਕੁਲ ਵੀ ਇਤਰਾਜ਼ ਜ਼ਾਹਿਰ ਨਹੀਂ ਕਰਦੀ। ਉਹਨੂੰ ਹੋਰ ਕੀ ਚਾਹੀਦਾ ਸੀ, ਉਹਨੂੰ ਇੱਕ ਮੌਕਾ ਮਿਲ ਰਿਹਾ ਸੀ, ਆਫਰ ਮਿਲ ਰਿਹਾ ਸੀ ਕਿ ਟੈਲੀਫਿਲਮਾਂ ਦੇ ਵਿੱਚ ਕੰਮ ਉਹ ਕਰੇ ਤੇ ਉਹਨੂੰ ਇਹ ਲੱਗਦਾ ਸੀ ਪੈਸਾ ਵੀ ਚੰਗਾ ਆ ਜਾਊਗਾ ਤੇ ਦੋਨੋਂ ਇਕੱਠੇ ਕੰਮ ਕਰਨ ਲੱਗ ਜਾਂਦੇ ਆ, ਟੈਲੀਫਿਲਮਾਂ ਬਣਾਉਣ ਦਾ ਕੰਮ ਜਿਹੜਾ ਸ਼ੁਰੂ ਹੋ ਜਾਂਦਾ। ਇਸ ਸਿਲਸਿਲੇ ਦੇ ਵਿੱਚ ਉਹ ਰੋਜ਼ ਨਵੀਂ ਲੋਕੇਸ਼ਨ ਤੇ ਸੁਰੇਸ਼ ਰਵੀਨਾ ਨੂੰ ਬੁਲਾਉਂਦਾ ਸੀ, ਕਦੇ ਕਿਤੇ ਮਿਲਦਾ ਸੀ, ਕਦੇ ਕਿਤੇ ਮਿਲਦਾ ਸੀ। ਇਹਦੇ ਦੌਰਾਨ ਜੀ ਹੁਣ ਰਵੀਨਾ ਦਾ ਹੰਕਾਰ ਹੋਰ ਵੀ ਜ਼ਿਆਦਾ ਵੱਧ ਜਾਂਦਾ, ਕਿਉਂਕਿ ਉਹ ਟੈਲੀਫਿਲਮਾਂ ਨੂੰ ਚੰਗਾ ਰਿਸਪੌਂਸ ਆਉਣ ਲੱਗ ਜਾਂਦਾ, ਉਹਨਾਂ ਨੂੰ ਪੈਸਾ ਵੀ ਚੰਗਾ ਆਉਣ ਲੱਗ ਜਾਂਦਾ YouTube ਤੋਂ। ਤੇ ਰਵੀਨਾ ਹੁਣ ਆਪਣੇ ਘਰ ਵਾਲੇ ਪ੍ਰਵੀਨ ਨੂੰ ਕੁਝ ਵੀ ਨਹੀਂ ਸਮਝਦੀ, ਟਿੱਚ ਜਾਣਦੀ ਸੀ ਤੇ ਉਹਨੂੰ ਹੁਣ ਬਿਲਕੁਲ ਵੀ ਚੰਗਾ ਨਹੀਂ ਸੀ ਲੱਗਦਾ। ਇੱਕ ਤਰ੍ਹਾਂ ਦੇ ਨਾਲ ਉਹਦੇ ਤੋਂ ਖਹਿੜਾ ਛਡਾਉਣਾ ਚਾਹੁੰਦੀ ਸੀ। ਹੁਣ ਉਹ ਆਪਣੇ ਬੱਚੇ ਦਾ ਵੀ ਲਿਹਾਜ਼ ਨਹੀਂ ਕਰਦੀ। ਉਹ ਹੌਲੀ ਹੌਲੀ ਜਿੱਦਾਂ ਮਿਲਦੇ ਸੀ ਸੁਰੇਸ਼ ਤੇ ਰਵੀਨਾ, ਪਹਿਲਾਂ ਰਵੀਨਾ ਉਹਨੂੰ ਪਸੰਦ ਕਰਨ ਲੱਗ ਜਾਂਦੀ ਆ ਤੇ ਬਾਅਦ ਦੇ ਵਿੱਚ ਜਿਹੜਾ ਸੁਰੇਸ਼ ਆ ਉਹ ਵੀ ਉਹਨੂੰ ਪਸੰਦ ਕਰਨ ਲੱਗ ਜਾਂਦਾ। ਦੋਨਾਂ ਦੇ ਵਿੱਚ ਦੋਸਤੀ ਹੁੰਦੀ ਆ, ਪਿਆਰ ਹੁੰਦਾ ਤੇ ਉਹ ਪਿਆਰ ਆ ਜਿਹੜਾ ਸਰੀਰਕ ਸੰਬੰਧਾਂ ਤੱਕ ਚਲਿਆ ਜਾਂਦਾ ਵਾ। ਦੋਨੋਂ ਆਪਸ ਦੇ ਵਿੱਚ ਸਰੀਰਕ ਸੰਬੰਧ ਬਣਾ ਲੈਂਦੇ ਨੇ।
ਤੇ ਇਸ ਤੋਂ ਬਾਅਦ ਜਿਹੜਾ ਹੁਣ ਪ੍ਰਵੀਨ ਸੀ, ਉਹਨੂੰ ਇਸ ਗੱਲ ਦਾ ਤਾਂ ਹਾਲੇ ਨਹੀਂ ਪਤਾ ਸੀ ਕਿ ਇਹਦਾ ਸੁਰੇਸ਼ ਦੇ ਨਾਲ ਕੋਈ ਨਜਾਇਜ਼ ਸੰਬੰਧ ਆ। ਉਹਨੂੰ ਇਹ ਪਤਾ ਸੀ ਵੀ ਇਹ ਸਿਰਫ ਰੀਲਾਂ ਤੇ ਵੀਡੀਓਜ਼ ਪਿੱਛੇ ਕਮਲੀ ਹੋ ਚੁੱਕੀ ਆ, ਇਹਨੂੰ ਘਰ ਦੀ ਕੋਈ ਸੁਰਤ ਨਹੀਂ। ਤੇ ਹੁਣ ਉਹ ਕਹਿਣੋਂ ਵੀ ਕਹਿਣਾ ਵੀ ਉਹਨੇ ਕੁਝ ਬੰਦ ਕਰਤਾ ਸੀ, ਅੱਕ ਚੁੱਕਿਆ ਸੀ ਇਹਦੀਆਂ ਆਦਤਾਂ ਤੋਂ। ਤੇ ਉਹ ਹੁਣ ਆਪ ਹੀ ਜਿਹੜਾ ਖਾਣਾ ਸੀ ਬਣਾ ਲੈਂਦਾ ਸੀ ਤੇ ਆਪਣੇ ਬੱਚੇ ਦੀ ਜਿਹੜੀ ਪਰਵਰਿਸ਼ ਆ ਉਹ ਵੀ ਉਹ ਆਪ ਕਰ ਲੈਂਦਾ ਸੀ। ਉਹਨੂੰ ਸਕੂਲ ਆਪਣੇ ਆਟੋ ਤੇ ਨਾਲ ਲੈ ਜਾਂਦਾ ਸੀ ਤੇ ਘਰੇ ਵੀ ਉਹ ਲੈ ਆਉਂਦਾ ਸੀ, ਛੱਡ ਵੀ ਦਿੰਦਾ ਸੀ ਤੇ ਲੈ ਕੇ ਵੀ ਆਉਂਦਾ ਸੀ। ਉਹਦਾ ਟਿਫਨ ਵੀ ਇਹ ਪ੍ਰਵੀਨ ਸਾਰਾ ਕੁਝ ਆਪ ਆਪਣੇ ਹੱਥੀਂ ਕਰਨ ਲੱਗ ਜਾਂਦਾ। ਫੇਰ ਜੀ ਦਿਨ ਆਉਂਦਾ ਪੱਚੀ ਮਾਰਚ ਦੋ ਹਜ਼ਾਰ ਪੱਚੀ ਦਾ, ਮਤਲਬ ਕਿ ਇਸ ਗੱਲ ਨੂੰ ਕਾਫੀ ਹੁਣ ਸਾਲ ਬੀਤ ਚੁੱਕੇ ਆ, ਇੱਦਾਂ ਚੱਲ ਰਿਹਾ ਸੀ, ਦੋ ਸਾਲ ਤਿੰਨ ਸਾਲ ਹੋ ਚੁੱਕੇ ਨੇ। ਤੇ ਇੱਕ ਦਿਨ ਜਿਹੜਾ ਇਹ ਪੱਚੀ ਮਾਰਚ ਦਾ ਮੈਂ ਦੱਸਿਆ, ਇਹਦਾ ਜਿਹੜਾ ਬੱਚਾ ਵਾ ਉਹ ਦਾਦਾ ਦਾਦੀ ਦੇ ਘਰ ਰਹਿਣ ਗਿਆ ਹੁੰਦਾ, ਜਾਣੀ ਕਿ ਪ੍ਰਵੀਨ ਦੇ ਜਿਹੜੇ ਮਦਰ ਫਾਦਰ ਉਹ ਅਲੱਗ ਰਹਿੰਦੇ ਸੀ, ਉਹਨਾਂ ਦੇ ਘਰ ਰਹਿਣ ਲਈ ਗਿਆ ਹੁੰਦਾ। ਤੇ ਇਹ ਪ੍ਰਵੀਨ ਵੀ ਘਰੇ ਨਹੀਂ ਸੀ ਤੇ ਰਵੀਨਾ ਵਾ ਜਿਹੜੀ ਸੁਰੇਸ਼ ਨੂੰ ਆਪਣੇ ਘਰ ਬੁਲਾ ਲੈਂਦੀ ਆ। ਸੁਰੇਸ਼ ਉੱਥੇ ਆਉਂਦਾ ਵਾ ਤੇ ਦੋਨੋਂ ਉੱਥੇ ਆ ਕੇ ਰੰਗ ਰਲੀਆਂ ਮਨਾਉਣ ਲੱਗ ਜਾਂਦੇ ਨੇ। ਉਹਨਾਂ ਨੂੰ ਇਹ ਸੀ ਵੀ ਸ਼ਾਇਦ ਇੱਥੇ ਕੋਈ ਵੀ ਨਹੀਂ ਹੈ ਤੇ ਜਿਹੜਾ ਪ੍ਰਵੀਨ ਆ ਉਹ ਵੀ ਸ਼ਾਮ ਨੂੰ ਘਰ ਆਉਂਦਾ ਵਾ, ਸ਼ਾਮ ਤੋਂ ਪਹਿਲਾਂ ਉਹ ਘਰੇ ਨਹੀਂ ਆਉਂਦਾ ਤੇ ਬੱਚਾ ਵੀ ਜਿਹੜਾ ਦਾਦਾ ਦਾਦੀ ਕੋਲ ਗਿਆ ਹੋਇਆ ਕਿ ਅੱਜ ਆਪਣੇ ਕੋਲ ਟਾਈਮ ਵੀ ਆ ਤੇ ਆਪਾਂ ਇਕੱਠੇ ਇਹ ਸਮਾਂ ਬਿਤਾਉਂਦੇ ਆ। ਪਰ ਉਸ ਦਿਨ ਪ੍ਰਵੀਨ ਨੂੰ ਥੋੜ੍ਹਾ ਜਿਹਾ ਆਪਣੇ ਡਾਊਨ ਫੀਲ ਕਰਦਾ ਵਾ, ਤਬੀਅਤ ਉਹਦੀ ਠੀਕ ਨਹੀਂ ਸੀ ਤੇ ਉਹ ਸਮੇਂ ਤੋਂ ਪਹਿਲਾਂ ਹੀ ਘਰ ਆ ਜਾਂਦਾ। ਜਦੋਂ ਹੀ ਘਰ ਦੇ ਦਰਵਾਜ਼ੇ 'ਤੇ ਪਹੁੰਚਦਾ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਕੋਈ ਨਾ ਕੋਈ ਬੰਦਾ ਉਹਦੇ ਘਰ ਦੇ ਵਿੱਚ ਆ। ਜਦੋਂ ਉਹ ਦਰਵਾਜ਼ਾ ਖੋਲ੍ਹਦਾ ਤਾਂ ਹੱਕਾ ਬੱਕਾ ਰਹਿ ਜਾਂਦਾ। ਉਹ ਆਪਣੀ ਘਰ ਵਾਲੀ ਰਵੀਨਾ ਤੇ ਜਿਹੜਾ ਉਹਦਾ ਪਾਰਟਨਰ ਸੀਗਾ ਸੁਰੇਸ਼ ਫਿਲਮਾਂ ਦੇ ਵਿੱਚ, ਉਹਨਾਂ ਨੂੰ ਇਸ ਹਾਲਤ ਦੇ ਵਿੱਚ ਦੇਖਦਾ ਤੇ ਹੁਣ ਇੱਕ ਘਰ ਵਾਲੇ ਦੇ ਦਿਲ 'ਤੇ ਕੀ ਬੀਤੂਗੀ ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਬਹੁਤ ਜ਼ਿਆਦਾ ਵਿਰੋਧ ਕਰਦਾ ਰਵੀਨਾ ਦਾ, ਉਹਨੂੰ ਬਹੁਤ ਜ਼ਿਆਦਾ ਗੁੱਸਾ ਕਰਦਾ, ਗੁੱਸੇ 'ਤੇ ਕੋਈ ਕੰਟਰੋਲ ਨਹੀਂ ਰਹਿੰਦਾ ਤੇ ਹੱਥੋਂ ਪਾਈ ਹੋ ਜਾਂਦਾ ਜੀ ਸੁਰੇਸ਼ ਦੇ ਨਾਲ। ਜਦੋਂ ਉਹ ਸੁਰੇਸ਼ ਦੇ ਨਾਲ ਹੱਥੋਂ ਪਾਈ ਹੋ ਰਿਹਾ ਸੀ ਤਾਂ ਰਵੀਨਾ ਕੀ ਕਰਦੀ ਆ, ਆਪਣੇ ਦੁਪੱਟੇ ਦੁਪੱਟਾ ਵਾ ਜਿਹੜਾ ਉਹਦੇ ਗਲ ਦੇ ਵਿੱਚ ਪਾਉਂਦੀ ਆ, ਉਹ ਘੁੱਟਣ ਦੀ ਕੋਸ਼ਿਸ਼ ਕਰਦੀ ਆ ਤੇ ਉੱਧਰੋਂ ਸੁਰੇਸ਼ ਵੀ ਉਹਦਾ ਸਾਥ ਦੇਣ ਲੱਗ ਜਾਂਦਾ ਵਾ। ਤੇ ਸੁਰੇਸ਼ ਦੇ ਜਦੋਂ ਉਹ ਸੁਰੇਸ਼ ਦੁਪੱਟੇ ਨੂੰ ਘੁੱਟ ਕੇ ਉਹਦਾ ਗਲਾ ਜਿਹੜਾ ਉਹਦੇ ਨਾਲ ਦਬਾਉਂਦਾ ਵਾ, ਘੁੱਟਦਾ ਵਾ, ਤਾਂ ਉਹ ਮੌਕੇ 'ਤੇ ਹੀ ਉਹਦੀ ਮੌਤ ਹੋ ਜਾਂਦੀ ਆ ਪ੍ਰਵੀਨ ਦੀ। ਹੁਣ ਗੁੱਸੇ 'ਚ ਆ ਕੇ ਜਿਹੜਾ ਸੁਰੇਸ਼ ਨੇ ਕਦਮ ਤਾਂ ਚੱਕ ਲਿਆ, ਉਹਨੂੰ ਮੌਤ ਦੇ ਘਾਟ ਤਾਂ ਪ੍ਰਵੀਨ ਨੂੰ ਉਤਾਰ ਦਿੱਤਾ, ਪਰ ਬਾਅਦ ਦੇ ਵਿੱਚ ਘਬਰਾ ਵੀ ਜਾਂਦਾ ਕਿਉਂਕਿ ਉਹ ਕੋਈ ਕ੍ਰਿਮੀਨਲ ਤਾਂ ਸੀ ਨਹੀਂ, ਬਸ ਸਿਰਫ ਇਹ ਹੋਰ ਗਲਤ ਪਾਸੇ ਭਾਵੇਂ ਉਹ ਪਿਆ ਹੋਇਆ ਸੀ, ਕਦੇ ਉਹਦਾ ਕੋਈ ਰਿਕਾਰਡ ਮਾੜਾ ਨਹੀਂ ਸੀ, ਕ੍ਰਿਮੀਨਲ ਵਾਲਾ ਨਹੀਂ ਸੀ, ਜੋ ਉਹਨੇ ਅੱਜ ਸਟੈਪ ਚੱਕ ਲਿਆ। ਜਦੋਂ ਘਬਰਾਉਂਦਾ ਰਵੀਨਾ ਕਹਿੰਦੀ ਆ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਵੀ ਰਾਤ ਹੋ ਜਾਣ ਦੇ, ਆਪਾਂ ਇਹਦੀ ਬਾਡੀ ਨੂੰ ਟਿਕਾਣੇ ਲਾ ਦਾਂਗੇ, ਆਪਾਂ ਮਾਮਲਾ ਜਿਹੜਾ ਉਹ ਸਾਂਭ ਲਾਂਗੇ।
ਇੰਨੀ ਬੇਸ਼ਰਮੀ ਦੀ ਹੱਦ ਜੀ, ਡੈੱਡ ਬਾਡੀ ਕਮਰੇ ਦੇ ਵਿੱਚ ਪਈ ਆ ਤੇ ਉਹ ਦੋਨੋਂ ਜਣੇ ਫੇਰ ਸਰੀਰਕ ਸੰਬੰਧ ਬਣਾਉਂਦੇ ਆ, ਰਾਤ ਤੱਕ ਰੰਗ ਰਲੀਆਂ ਮਨਾਉਂਦੇ ਆ ਜਦ ਤੱਕ ਗਿਆਰਾਂ ਬਾਰਾਂ ਨਹੀਂ ਵੱਜ ਜਾਂਦੇ। ਇਹੋ ਜਿਹੀ ਉਹ ਬੇਸ਼ਰਮ ਘਰ ਵਾਲੀ ਸੀ ਜਿਹਨੇ ਅੱਠ ਸਾਲ ਬਹੁਤ ਚੰਗੇ ਕੱਢੇ ਸੀ ਆਪਣੇ ਘਰ ਵਾਲੇ ਦੇ ਨਾਲ। ਤੇ ਸੋਸ਼ਲ ਮੀਡੀਆ ਦੇਖੋ ਕਿਹੋ ਜਿਹੀ ਚੀਜ਼ ਆ ਕਿ ਇੱਥੇ ਤੱਕ ਆਪਣੀ ਇੱਕ ਜਿਹੜੀ ਪਤਨੀ ਉਹ ਆ ਗਈ। ਇਸ ਤੋਂ ਬਾਅਦ ਰਾਤ ਦੇ ਜਦੋਂ ਬਾਰਾਂ ਇੱਕ ਵੱਜਦੇ ਨੇ ਤਾਂ ਰਵੀਨਾ ਘਰ ਦਾ ਕੁੰਡਾ ਖੋਲ੍ਹ ਕੇ ਜਾਇਜ਼ਾ ਲੈਂਦੀ ਆ ਕਿ ਬਾਹਰ ਕੀ ਮਾਹੌਲ ਆ। ਫਿਰ ਇਹਨੂੰ ਇਸ਼ਾਰਾ ਕਰਦੀ ਆ ਸੁਰੇਸ਼ ਨੂੰ ਕਿ ਮੋਟਰਸਾਈਕਲ ਬਾਹਰ ਕੱਢ। ਮੋਟਰਸਾਈਕਲ ਬਾਹਰ ਕੱਢਦਾ, ਲਾਸ਼ ਨੂੰ ਇਹਨਾਂ ਨੇ ਬੋਰੇ ਦੇ ਵਿੱਚ ਬੰਨ੍ਹ ਲਿਆ ਸੀ। ਸੁਰੇਸ਼ ਬਾਈਕ ਚਲਾਉਂਦਾ, ਵਿੱਚ ਇਹ ਬੋਰੇ ਬੋਰਾ ਰੱਖਦੇ ਜਿਹਦੇ ਵਿੱਚ ਪ੍ਰਵੀਨ ਦੀ ਲਾਸ਼ ਸੀ ਤੇ ਪਿੱਛੇ ਰਵੀਨਾ ਬੈਠਦੀ ਆ ਫੜ ਕੇ ਉਹਨੂੰ। ਇਹ ਕਿਤੇ ਜਗ੍ਹਾ ਲੱਭ ਰਹੇ ਸੀ ਕਿ ਇਹ ਲਾਸ਼ ਸੁੱਟੀ ਜਾਵੇ। ਇੱਕ ਪਿੰਡ ਤੋਂ ਬਾਹਰ ਜਾ ਕੇ ਨਾਲਾ ਸੀ, ਉੱਥੇ ਉਸ ਨਾਲੇ ਦੇ ਵਿੱਚ ਇਸ ਬੋਰੇ ਨੂੰ ਸੁੱਟ ਦਿੱਤਾ ਜਾਂਦਾ ਵਾ। ਉਸ ਤੋਂ ਬਾਅਦ ਸੁਰੇਸ਼ ਵਾਪਸ ਆਉਂਦਾ ਜੀ, ਇਹਨੂੰ ਰਵੀਨਾ ਨੂੰ ਇਹਦੇ ਘਰੇ ਛੱਡਦਾ ਵਾ ਤੇ ਆਪ ਆਪਣੇ ਘਰ ਚਲਿਆ ਜਾਂਦਾ। ਅਗਲੇ ਦਿਨ ਜਦੋਂ ਸਵੇਰ ਹੁੰਦੀ ਆ ਤਾਂ ਪ੍ਰਵੀਨ ਦੇ ਮੰਮੀ ਜਿਹੜੇ ਪਾਪਾ ਮਦਰ ਫਾਦਰ ਉਹਦੇ ਆਪਣੇ ਪੋਤੇ ਨੂੰ ਲੈ ਕੇ ਘਰ ਆਉਂਦੇ ਨੇ ਪ੍ਰਵੀਨ ਦੇ, ਤੇ ਉਹ ਪੋਤੇ ਨੂੰ ਛੱਡ ਕੇ ਇਹ ਪੁੱਛਦੇ ਨੇ ਕਿ ਪ੍ਰਵੀਨ ਕਿੱਥੇ ਆ? ਤਾਂ ਰਵੀਨਾ ਜਵਾਬ ਦਿੰਦੀ ਕਿ ਮੈਂ ਆਪ ਬੜੀ ਪਰੇਸ਼ਾਨ ਆ ਕਿ ਰਾਤ ਦੇ ਉਹ ਘਰ ਨਹੀਂ ਆਏ ਤੇ ਮੈਂ ਉਹਨਾਂ ਦਾ ਫੋਨ ਵੀ ਟਰਾਈ ਕਰ ਰਹੀ ਹਾਂ, ਉਹਨਾਂ ਦਾ ਫੋਨ ਵੀ ਨਹੀਂ ਮਿਲਦਾ ਪਿਆ। ਤਾਂ ਮਾਂ ਪਿਓ ਥੋੜ੍ਹਾ ਜਿਹਾ ਹੈਰਾਨ ਹੁੰਦੇ ਨੇ ਤੇ ਉਹ ਵੀ ਨਾਲ ਪਰੇਸ਼ਾਨ ਹੁੰਦੇ ਨੇ ਤੇ ਉਹਦੀ ਨਿਗਾਹ ਪੈਂਦੀ ਆ ਉਹਦੇ ਪਿਓ ਦੀ ਕਿ ਜਿਹੜਾ ਆਟੋ ਆ ਉਹ ਤਾਂ ਘਰੇ ਖੜ੍ਹਾ ਵਾ, ਵੀ ਉਹ ਕਿੱਦਾਂ ਗਾਇਬ ਹੋ ਸਕਦਾ, ਆਟੋ ਘਰੇ ਖੜ੍ਹਾ ਸੀ। ਫਿਰ ਉਹ ਸਾਰੇ ਜਣੇ ਇਕੱਠੇ ਹੋ ਕੇ ਪੁਲਿਸ ਥਾਣੇ ਜਾਂਦੇ ਨੇ, ਨਾਲ ਰਵੀਨਾ ਵੀ ਜਾਂਦੀ ਆ। ਉਹਨਾਂ ਨੂੰ ਹਲੇ ਇਹ ਸ਼ੱਕ ਨਹੀਂ ਸੀ ਹੋਇਆ ਕਿ ਇਹਦੇ ਪਿੱਛੇ ਰਵੀਨਾ ਦਾ ਹੱਥ ਆ। ਉਹਨਾਂ ਨੇ ਆਟੋ ਖੜ੍ਹਿਆ ਦੇਖ ਲਿਆ, ਉਹਨਾਂ ਨੂੰ ਇਹ ਲੱਗਿਆ ਵੀ ਖੜ੍ਹਾ ਕੇ ਕਿਤੇ ਆਪ ਉਹ ਚਲਾ ਗਿਆ। ਸਾਰੇ ਜਣੇ ਰਲ ਕੇ ਥਾਣੇ ਰਿਪੋਰਟ ਲਿਖਾਉਣ ਜਾਂਦੇ ਨੇ ਤੇ ਉੱਥੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਆ ਪ੍ਰਵੀਨ ਦੀ। ਤੇ ਇਸ ਤੋਂ ਬਾਅਦ ਜੀ ਪੁਲਿਸ ਥੋੜ੍ਹਾ ਇੰਨਾ ਜ਼ਿਆਦਾ ਸੀਰੀਅਸ ਨਹੀਂ ਲੈਂਦੀ, ਉਹਨਾਂ ਨੂੰ ਲੱਗਦਾ ਕਿ ਇੱਕ ਸਿਆਣਾ ਬੰਦਾ ਵਾ ਵੀ ਸ਼ਾਇਦ ਕਿਤੇ ਕੰਮ ਚਲ ਗਿਆ ਹੋਣਾ, ਕਿਤੇ ਹੋਰ ਚਲਾ ਗਿਆ ਹੋਊਗਾ, ਆਪੇ ਆ ਜਾਊਗਾ। ਪਰ ਦੋ ਦਿਨ ਬੀਤਦੇ ਆ, ਤਿੰਨ ਦਿਨ ਬੀਤਦੇ ਆ, ਜਦੋਂ ਕੁਝ ਵੀ ਹਰਕਤ ਨਹੀਂ ਪੁਲਿਸ ਵੱਲੋਂ ਕੀਤੀ ਜਾਂਦੀ। ਤੇ ਫਿਰ ਇਹ ਦੇਖੋ ਰਵੀਨਾ ਆਪਣੇ ਪੈਰ ਤੇ ਆਪ ਕੁਹਾੜਾ ਕਿਵੇਂ ਮਾਰਦੀ ਆ। ਉਹ ਥਾਣੇ ਜਾ ਕੇ ਇੱਕ ਡਰਾਮਾ ਖੇਡਦੀ ਆ, ਰੌਲਾ ਪਾਉਂਦੀ ਆ, ਪਿੱਟਦੀ ਆ ਕਿ ਮੇਰੇ ਘਰ ਵਾਲੇ ਨੂੰ ਤੁਸੀਂ ਕਿਉਂ ਨਹੀਂ ਲੱਭ ਰਹੇ, ਤਾਂ ਕਿ ਉੱਤੇ ਕੋਈ ਸ਼ੱਕ ਨਾ ਹੋਵੇ ਕਿਸੇ ਨੂੰ। ਜਦੋਂ ਉਹ ਰੌਲਾ ਪਾਉਂਦੀ ਆ ਤਾਂ ਪੁਲਿਸ ਜਿਹੜੇ ਮਾਮਲੇ ਨੂੰ ਢਿੱਲੇ ਤੌਰ ਤੇ ਲੈ ਰਹੀ ਸੀ ਉਹਨੂੰ ਸੀਰੀਅਸਲੀ ਲੈਂਦੀ ਆ ਤੇ ਪੂਰੀ ਛਾਣਬੀਣ ਜਿਹੜੀ ਉਹ ਸ਼ੁਰੂ ਕਰਦੀ ਆ ਸਿੰਸੀਅਰ ਹੋ ਕੇ। ਤਾਂ ਉਹਨਾਂ ਨੂੰ ਨਾਲੇ ਦੇ ਵਿੱਚੋਂ ਇੱਕ ਡੈੱਡ ਬਾਡੀ ਮਿਲ ਜਾਂਦੀ ਆ। ਜਦੋਂ ਸ਼ਨਾਖਤ ਕੀਤੀ ਜਾਂਦੀ ਆ ਤਾਂ ਉਹ ਡੈੱਡ ਬਾਡੀ ਪਛਾਣ ਲੈਂਦੇ ਆ ਕਿ ਇਹ ਪ੍ਰਵੀਨ ਦੀ ਆ, ਜਿਹਦੀ ਰਿਪੋਰਟ ਲਾਪਤਾ ਹੋਣ ਦੀ ਲਿਖਾਈ ਗਈ ਸੀ।
ਇਸ ਤੋਂ ਬਾਅਦ ਜਦੋਂ ਡੈੱਡ ਬਾਡੀ ਮਿਲਦੀ ਆ, ਉਹਨੂੰ ਪੋਸਟਮਾਰਟਮ ਲਈ ਭੇਜਣਾ ਸੀਗਾ ਤੇ ਹੁਣ ਪੁਲਿਸ ਨੇ ਇਹ ਦੇਖਣਾ ਸੀ। ਹੁਣ ਉਹ ਲਾਪਤਾ ਦਾ ਜਿਹੜਾ ਕੇਸ ਨਹੀਂ ਸੀ, ਹੁਣ ਮਰਡਰ ਦਾ ਕੇਸ ਬਣ ਚੁੱਕਿਆ ਸੀ ਤੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਤਸੱਲੀ ਦੇ ਨਾਲ ਤਹਿਕੀਕਾਤ ਕਰਦੀ ਆ। ਕਾਲ ਡਿਟੇਲਾਂ ਕਢਾਈਆਂ ਜਾਂਦੀਆਂ ਵਾ ਸਾਰੇ ਪਰਿਵਾਰ ਦੀਆਂ, ਉਹਦੇ ਵਿੱਚ ਰਵੀਨਾ ਦੀਆਂ ਵੀ ਕਢਾਈਆਂ ਜਾਂਦੀਆਂ ਨੇ ਤੇ ਉੱਥੇ ਸਾਫ਼ ਪਤਾ ਲੱਗ ਜਾਂਦਾ ਕਿ ਇਹਦੀਆਂ ਸੁਰੇਸ਼ ਦੇ ਨਾਲ ਬਹੁਤ ਲੰਮੀਆਂ ਗੱਲਾਂ ਬਾਤਾਂ ਹੋਈਆਂ ਨੇ। ਤੇ ਨਾਲ ਹੀ ਜਿਹੜੇ ਸੀਸੀਟੀਵੀ, ਇਹਨਾਂ ਦੇ ਗਲੀ ਦਾ ਜਿਹੜਾ ਸੀਸੀਟੀਵੀ ਕੈਮਰਾ ਚੈੱਕ ਕਰਾਇਆ ਜਾਂਦਾ, ਉਹਦੇ 'ਚ ਸਾਫ਼ ਸਪਸ਼ਟ ਇਹ ਦਿਖ ਜਾਂਦਾ ਵਾ ਕਿ ਰਵੀਨਾ ਤੇ ਜਿਹੜਾ ਇਹ ਸੁਰੇਸ਼ ਆ, ਇਹ ਵਿੱਚ ਬੋਰਾ ਰੱਖ ਕੇ ਆਪਣੇ ਉਹਨੂੰ ਪ੍ਰਵੀਨ ਨੂੰ ਲੈ ਕੇ ਜਾ ਰਹੇ ਨੇ। ਤੇ ਪੁਲਿਸ ਦੇ ਸਾਹਮਣੇ ਇਹ ਕੇਸ ਜਿਹੜਾ ਪਾਣੀ ਵਾਂਗੂ ਕਲੀਅਰ ਸੀ ਕਿ ਇਹਨਾਂ ਨੂੰ ਜਿਹੜਾ ਮਾਰਿਆ ਵਾ ਉਹ ਇਹ ਦੋਨਾਂ ਨੇ ਰਲ ਕੇ ਮਾਰਿਆ ਵਾ, ਸੁਰੇਸ਼ ਤੇ ਰਵੀਨਾ ਨੇ। ਰਵੀਨਾ ਨੂੰ ਨਾਲ ਹੀ ਅਰੈਸਟ ਕੀਤਾ ਜਾਂਦਾ ਤੇ ਨਾਲ ਹੀ ਸੁਰੇਸ਼ ਨੂੰ ਅਰੈਸਟ ਕੀਤਾ ਜਾਂਦਾ। ਉਹਨਾਂ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਸੀ ਜਦ ਪੁਲਿਸ ਦੇ ਸਾਹਮਣੇ ਇੰਨੇ ਜਿਹੜੇ ਸਬੂਤ ਆ ਚੁੱਕੇ ਸੀ ਤੇ ਦੋਨੋਂ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਸੋ ਦੋਸਤੋ, ਤੁਹਾਡਾ ਕੀ ਕਹਿਣਾ ਕਿ ਸੋਸ਼ਲ ਮੀਡੀਆ ਘਰਾਂ ਦੇ ਵਿੱਚ ਕਲੇਸ਼ ਪਾ ਰਿਹਾ, ਕੀ ਤੁਸੀਂ ਇਹਦੇ ਨਾਲ ਸਹਿਮਤ ਹੋ ਜਾਂ ਸੋਸ਼ਲ ਮੀਡੀਆ ਨੂੰ ਆਪਾਂ ਸਿਰਫ ਬਦਨਾਮ ਕਰਦੇ ਹਾਂ? ਬੰਦੇ ਦਾ ਆਪਣਾ ਵੀ ਦਿਮਾਗ ਹੁੰਦਾ, ਹੋਰ ਬੜੇ ਲੋਕ ਮਸ਼ਹੂਰ ਹੁੰਦੇ ਨੇ ਸੋਸ਼ਲ ਮੀਡੀਆ ਤੇ, ਸ਼ੋਹਰਤ ਪਹੁੰਚਾਉਣੀ ਵੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਆਪੋ ਆਪੋ ਆਪਣੀ ਰਾਏ ਆ ਜਿਹੜੀ ਇਸ ਕਹਾਣੀ ਤੇ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ।